ਪੰਜਾਬ ਦੇ Ludhiana ਦਾ ਮਾਮਲਾ ਸਾਹਮਣੇ ਆਉਂਦਾ ਹੈ। Ludhiana ਦੇ ਵਿੱਚ ਦੇਰ ਰਾਤ ਸ਼ੇਰਪੁਰ ਕਲਾ ਇਲਾਕੇ ਦੇ ਵਿੱਚ ਦੋ ਗੁੱਟਾਂ 'ਚ ਜ਼ਬਰਦਸਤ Fir:ing ਦਾ ਮਾਮਲਾ ਸਾਹਮਣੇ ਆਇਆ। Fir:ing ਦੌਰਾਨ ਕਈ ਦੁਕਾਨਦਾਰ ਦੁਕਾਨਾਂ ਬੰਦ ਕਰਕੇ ਭੱਜ ਗਏ। ਸਬਜ਼ੀ ਮੰਡੀ ਤੋਂ ਖਰੀਦਦਾਰੀ ਕਰਕੇ ਆਪਣੇ ਪਿਤਾ ਦੇ ਨਾਲ ਵਾਪਸ ਘਰ ਪਰਤ ਰਹੀ ਇੱਕ ਲੜਕੀ ਦੀ ਕਲਾਈ ਤੇ ਗੋਲੀ ਦੇ ਛਰਲੇ ਲੱਗ ਗਏ। ਜਾਂ ਡਾਕਟਰਾਂ ਅਨੁਸਾਰ ਲੜਕੀ ਦੇ ਹੱਥ ਦਾ ਐਕਸਰੇ ਕਰਵਾਇਆ ਜਾਵੇਗਾ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਛਰਲੇ ਲੱਗੇ ਨੇ ਜਾਂ ਗੋਲੀ ਲੱਗੀ ਹੈ। ਜ਼ਖਮੀ ਲੜਕੀ ਦਾ ਨਾਮ ਮੈਰੀ ਦੱਸਿਆ ਜਾ ਰਿਹਾ ਹੈ। ਜਾਣਕਾਰੀ ਦਿੰਦੇ ਹੋਏ ਸਰਬਜੀਤ ਸਿੰਘ ਨੇ ਕਿਹਾ ਕਿ ਸਬਜ਼ੀ ਮੰਡੀ ਗਿਆ ਸੀ, ਮੰਡੀ ਤੋਂ ਵਾਪਸ ਪਰਤ ਰਿਹਾ ਸੀ। ਕੁਝ ਹੀ ਦੇਰ ਬਾਅਦ ਅਚਾਨਕ ਗਲੀ ਵਿੱਚ ਗੋਲੀਆਂ ਚੱਲਣ ਦੀਆਂ ਆਵਾਜ਼ਾਂ ਆਉਣ ਲੱਗੀਆਂ। Fir:ing ਇੰਨੀ ਹੋਈ ਕਿ ਲੋਕ ਦੁਕਾਨਾਂ ਬੰਦ ਕਰਕੇ ਘਰਾਂ ਨੂੰ ਭੱਜਣ ਲੱਗੇ। ਕੁਝ ਦੇਰ ਬਾਅਦ ਉਸਦੀ ਭਤੀਜੀ, ਉਸਦੀ ਭੈਣ ਅਤੇ ਉਸਦੀ ਕੁੜੀ ਉਸਦੇ ਕੋਲ ਆਏ। ਉਸਦੀ ਕਲਾਈ ਤੋਂ ਖੂਨ ਪੈ ਰਿਹਾ ਸੀ। ਦੱਸਦੇ ਕਿ ਉਸਨੇ ਕਿਹਾ ਕਿ ਅਜੇ ਤੱਕ ਉਸਨੂੰ ਪਤਾ ਨਹੀਂ ਲੱਗਿਆ ਕਿ ਉਸਦੀ ਕਲਾਈ ਤੇ ਗੋਲੀ ਲੱਗੀ ਹੈ ਜਾਂ ਫਿਰ ਛਰਲੇ। ਉਸਨੇ ਕਿਹਾ ਤੁਰੰਤ ਉਹਨੂੰ ਜ਼ਖਮੀ ਅਵਸਥਾ ਦੇ ਵਿੱਚ ਸਿਵਲ ਹਸਪਤਾਲ ਲੈ ਕੇ ਆਂਦਾ। ਡਾਕਟਰਾਂ ਦੇ ਵੱਲੋਂ ਸੈਂਪਲ ਲਏ ਜਾ ਰਹੇ ਨੇ। ਡਾਕਟਰ ਮੁਤਾਬਕ ਐਕਸਰੇ ਹੋਣ ਤੋਂ ਬਾਅਦ ਹੀ ਕੁਝ ਪਤਾ ਚੱਲ ਪਾਵੇਗਾ। Ludhiana Live ਦੇ ਲਈ ਅਮਿਤ ਥਾਪਰ ਦੀ ਰਿਪੋਰਟ।
ਭਾਜੀ, ਕੀ ਨਾਮ ਆ ਤੁਹਾਡਾ?
ਸਰਬਜੀਤ ਸਿੰਘ ਜੀ।
ਸਰਬਜੀਤ ਸਿੰਘ ਜੀ, ਅੱਜ ਇੱਕ ਬੱਚੀ ਮੈਰੀ ਦੇ ਅ, ਛਰਰੇ ਵੱਜਿਆ ਜਾਂ ਗੋਲੀ ਲੱਗੀ ਹੈ, ਕੀ ਮਾਮਲਾ ਕੀ ਹੋਇਆ ਇਹ?
ਇਹ ਮਾਮਲਾ ਤਾਂ ਹੁਣ ਆਪਾਂ ਨੂੰ ਪਤਾ ਨਹੀਂ ਹੈਗਾ। ਮੈਂ ਘਰੇ ਮੰਡੀ 'ਚ ਘਰੋਂ ਗਿਆ, ਮੰਡੀ ਦੇ ਵਿੱਚ ਵਾਪਸ ਆ ਰਿਹਾ ਸੀ, ਵੀਹ ਤੋਂ ਪੱਚੀ ਮੁੰਡੇ ਖੜ੍ਹੇ ਸੀਗੇ ਮ ਆਪਣੀ ਗਲੀ ਦੇ ਵਿੱਚ।
ਕਿਹੜੀ ਜਗ੍ਹਾ?
ਸ਼ੇਰਪੁਰ ਕਲਾ ਜੀ, ਮਿਹਰਬਾਨੀ ਢਾਬਾ ਪੈਂਦਾ ਆਪਾਂ ਨੂੰ।
ਠੀਕ ਹੈ।
ਅਤੇ ਉਹ ਤੋਂ ਬਾਅਦ ਮੈਂ ਘਰੇ ਗਿਆ, ਪੰਦਰਾਂ ਵੀਹ ਮਿੰਟ ਬਾਅਦ Fir:ing ਬਹੁਤ ਸ਼ੁਰੂ ਹੋ ਗਈ ਅਤੇ ਬੱਚੇ ਮੇਰੇ ਘਰੇ ਆਏ, ਇੱਕ ਭਤੀਜੀ ਅਤੇ ਇੱਕ ਮੇਰੀ ਭੈਣ।
ਅੱਛਾ।
ਇਹ ਰੋਂਦੇ ਰੋਂਦੇ ਘਰੇ ਆਏ, ਮੈਂ ਇਹਨਾਂ ਨੂੰ ਬੋਲਣ ਲੱਗ ਗਿਆ।
ਅੱਛਾ।
ਫਿਰ ਦੂਜੇ ਘਰੇ ਗਿਆ, ਉੱਧਰ ਵੀ ਮੇਰੇ ਇੱਕ ਭਤੀਜੀ ਇੱਕ ਭੈਣ, ਉਹਦੇ ਹੱਥ 'ਤੇ ਹੁਣ ਗੋਲੀ ਵੱਜੀ ਜਾਂ ਛੱਲਾ ਵੱਜਿਆ ਇਹ ਨਹੀਂ ਪਤਾ। Fir:ing ਬਹੁਤ ਹੋਈ, ਸਿੱਧੀ ਗੋਲੀਆਂ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ ਉਹਨਾਂ ਵੱਲੋਂ।
ਅੱਛਾ, Fir:ing ਇਹ ਕੀਤੀ ਕਿਹਨਾਂ ਨੇ ਆ?
ਇਹ ਨਹੀਂ ਹੁਣ ਪਤਾ ਜੀ ਕਿਹਨਾਂ ਨੇ ਕੀਤੀ ਹੈ ਜੀ।
ਅੱਛਾ, ਉਹ ਮੁਹੱਲੇ 'ਚ ਹੀ ਮੁੰਡੇ ਹੈਗੇ ਨੇ?
ਮੁੰਡੇ ਜੇ ਮੁੰਡੇ ਹੈਗੇ ਨੇ, ਮੁੰਡੇ ਮੁੰਡੇ ਬਾਹਰ ਦੇ ਵੀ ਸੀਗੇ ਜੀ।
ਉਹ ਹੋਰ ਵੀ ਮੁਹੱਲੇ 'ਚ ਕੋਈ ਅਫਰਾ ਤਫਰੀ ਮਚੀ ਹੈ? ਕਿਸੇ ਨੇ ਦੁਕਾਨਾਂ ਦੁਕਾਨਾਂ ਬੰਦ ਕੀਤੀਆਂ ਹੁਣ ਉਦੋਂ?
ਦੁਕਾਨਾਂ ਤਾਂ ਬੰਦ ਹੋਈਆਂ ਨੇ ਜੀ, ਦੁਕਾਨਾਂ ਸਾਰਿਆਂ ਨੇ ਬੰਦ ਕਰਤੀਆਂ।
ਸ਼ੇਰਪੁਰ ਇਲਾਕੇ 'ਚ ਮੁਹੱਲਾ ਕਿਹੜਾ?
ਸ਼ੇਰਪੁਰ ਕਲਾਂ ਜੀ।
ਅ, ਸ਼ੇਰਪੁਰ ਕਲਾਂ 'ਚ ਹੀ ਆ।
ਹਾਂਜੀ।
ਅਤੇ ਉਹ ਜਿਹੜੀ ਬੇਟੀ ਦਾ ਨਾਮ ਕੀ ਜਿਹਦੇ ਲੱਗੀ ਆ?
ਮੈਰੀ ਜੀ।
ਜਿਹਦੇ ਨੂੰ ਹੁਣ ਸਿਵਲ ਹਸਪਤਾਲ ਲੈ ਕੇ ਆਏ ਹੋ?
ਹਾਂਜੀ।
ਅੱਛਾ, ਠੀਕ ਹੈ।